ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਅਸੀਂ ਕੋਫਤਿਆਂ ਦੀ ਸਬਜ਼ੀ ਬਣਾਵਾਂਗੇ ਤੇ ਤੁਹਾਨੂੰ ਇਸ ਦੀ ਰੈਸਪੀ ਦੱਸਾਂਗੇ। ਇਹ ਬਹੁਤ ਹੀ ਜਲਦੀ ਬਣ ਜਾਂਦੀ ਹੈ ਤੇ ਖਾਣ ਵਿੱਚ ਇੰਨੀ ਸਵਾਦ ਹੁੰਦੀ ਆ ਕਿ ਇਸ ਨੂੰ ਹਰ ਕੋਈ ਖਾਣਾ ਪਸੰਦ ਕਰਦਾ ਹੈ। ਕੋਫਤਿਆਂ ਦੀ ਸਬਜ਼ੀ ਬਣਾਉਣ ਲਈ ਅਸੀਂ ਲਈ ਹੈ ਇੱਕ ਲੌਕੀ। ਲੌਕੀ ਨੂੰ ਅਸੀਂ ਛਿੱਲ ਲਿਆ ਆ। ਇਸ ਨੂੰ ਤੜਕਾ ਲਾਉਣ ਲਈ ਅਸੀਂ ਲਏ ਆ ਦੋ ਟਮਾਟਰ, ਦੋ ਪਿਆਜ਼, ਚਾਰ ਪੰਜ ਹਰੀਆਂ ਮਿਰਚਾਂ, ਦੋ ਲਸਣ ਦੀਆਂ ਗੰਢੀਆਂ, ਲਸਣ ਨੂੰ ਅਸੀਂ ਛਿੱਲ ਲਿਆ, ਅਤੇ ਇੱਕ ਲਿਆ ਅਸੀਂ ਅਦਰਕ, ਅਦਰਕ ਨੂੰ ਵੀ ਛਿੱਲ ਲਿਆ। ਇਹਨਾਂ ਸਾਰਿਆਂ ਨੂੰ ਅਸੀਂ ਮਿਕਸੀ ਵਿੱਚ ਪੀਸ ਲਵਾਂਗੇ ਅਤੇ ਵਧੀਆ ਜਿਹਾ ਇਹਦਾ ਪੇਸਟ ਬਣਾਵਾਂਗੇ। ਲੌਕੀ ਨੂੰ ਅਸੀਂ ਕੱਦੂਕਸ ਕਰਾਂਗੇ। ਸਾਰੀ ਲੌਕੀ ਨੂੰ ਕੱਦੂਕਸ ਕਰ ਲਾਂਗੇ। ਕੱਦੂਕਸ ਕਰਨ ਤੋਂ ਬਾਅਦ ਹੀ ਇਸ ਦੇ ਕੋਫਤੇ ਬਣਾਵਾਂਗੇ। ਲੌਕੀ ਨੂੰ ਅਸੀਂ ਕੱਦੂਕਸ ਕਰ ਲਿਆ। ਇਹਦੇ ਵਿੱਚ ਪਾਵਾਂਗੇ ਦੋ ਚਮਚ ਬੇਸਣ। ਇਹਦੇ ਵਿੱਚ ਪਾਇਆ ਸੀ ਮਸਾਲਾ, ਦੇਗੀ ਮਿਰਚ, ਨਮਕ, ਅਜਵਾਇਣ। ਇਹਨਾਂ ਸਾਰਿਆਂ ਨੂੰ ਹੁਣ ਅਸੀਂ ਮਿਕਸ ਕਰ ਲਾਂਗੇ। ਜੇ ਤੁਹਾਡੇ ਵੀ ਬੱਚੇ ਲੌਕੀ ਨਹੀਂ ਖਾਂਦੇ ਤਾਂ ਇਸ ਤਰੀਕੇ ਨਾਲ ਬਣਾਓ, ਤੁਹਾਡੇ ਬੱਚੇ ਵੀ ਲੌਕੀ ਖਾਣਾ ਸ਼ੁਰੂ ਕਰ ਦੇਣਗੇ ਅਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗੇਗਾ ਕਿ ਇਹ ਲੌਕੀ ਦੇ ਕੋਫਤੇ ਨੇ। ਕੜਾਹੀ ਦੇ ਵਿੱਚ ਅਸੀਂ ਤੇਲ ਪਾ ਲਿਆ। ਜਦੋਂ ਤੱਕ ਸਾਡਾ ਤੇਲ ਗਰਮ ਹੁੰਦਾ ਪਿਆ, ਉਦੋਂ ਤੱਕ ਅਸੀਂ ਮਸਾਲਾ ਤਿਆਰ ਕਰ ਲੈਂਦੇ ਹਾਂ ਤੜਕੇ ਲਈ। ਤੇਲ ਸਾਡਾ ਗਰਮ ਹੋ ਗਿਆ, ਹੁਣ ਅਸੀਂ ਕੋਫਤੇ ਕੱਢਾਂਗੇ। ਦੇਖੋ, ਕੋਫਤੇ ਅਸੀਂ ਅੱਧੇ ਕੱਢ ਲਏ ਤੇ ਅੱਧੇ ਹੋਰ ਕੱਢਾਂਗੇ ਹਜੇ। ਅਸੀਂ ਪਾਵਾਂਗੇ ਜਵੈਣ, ਜੀਰਾ। ਹੁਣ ਪਾਵਾਂਗੇ ਇਹਦੇ 'ਚ ਪਿਸਿਆ ਮਸਾਲਾ, ਲਸਣ ਪਿਆਜ਼।
ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇੱਕ ਚਮਚ ਹਲਦੀ, ਇੱਕ ਚਮਚ ਨਮਕ, ਦੇਗੀ ਮਿਰਚ, ਗਰਮ ਮਸਾਲਾ। ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਚਮਚੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੜਕੇ ਨੇ ਤੇਲ ਛੱਡਤਾ। ਹੁਣ ਅਸੀਂ ਇਹਦੇ 'ਚ ਪਾਵਾਂਗੇ ਘੋਲੇ ਹੋਏ ਮਸਾਲੇ। ਘੋਲ ਕੇ ਮਸਾਲੇ ਪਾਉਣ ਦਾ ਇੱਕ ਫਾਇਦਾ ਇਹ ਹੁੰਦਾ ਕਿ ਇੱਕ ਤਾਂ ਮਸਾਲੇ ਨਾਲ ਨਹੀਂ ਲੱਗਦੇ, ਦੂਜੀ ਸਬਜ਼ੀ ਵਿੱਚ ਮਸਾਲਿਆਂ ਦੀ ਖੁਸ਼ਬੂ ਵੀ ਬਹੁਤ ਜ਼ਿਆਦਾ ਆਉਂਦੀ ਹੈ। ਇਹਦੇ ਵਿੱਚ ਪਾਣੀ ਐਡ ਕਰਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਥਾਲੀ 'ਚ ਜਿਹੜਾ ਸਾਡਾ ਬਚਦਾ ਹੀ ਥੋੜ੍ਹਾ ਜਿਹਾ ਬੇਸਣ ਦਾ ਘੋਲ, ਉਹ ਉਹਦੇ 'ਚ ਮਿਕਸ ਕਰ ਦਾਂਗੇ। ਸਬਜ਼ੀ 'ਚ ਅਸੀਂ ਪਾਣੀ ਪਾ ਲਿਆ, ਤੁਸੀਂ ਆਪਣੇ ਹਿਸਾਬ ਨਾਲ ਪਾਣੀ ਪਾ ਲਿਓ ਜਿੱਦਾਂ ਦੀ ਤੁਹਾਨੂੰ ਗਰੇਵੀ ਚਾਹੀਦੀ ਹੈ। ਹੁਣ ਅਸੀਂ ਇਸ ਨੂੰ ਪੰਜ ਮਿੰਟ ਢੱਕ ਕੇ ਪਕਾਵਾਂਗੇ।
ਸਬਜ਼ੀ ਵਿੱਚ ਅਸੀਂ ਕੋਫਤੇ ਪਾਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਇਸ ਨੂੰ ਇੱਕ ਮਿੰਟ ਹੀ ਗੈਸ 'ਤੇ ਪਕਾਵਾਂਗੇ, ਜ਼ਿਆਦਾ ਇਸ ਨੂੰ ਨਹੀਂ ਪਕਾਉਣਾ। ਇੱਕ ਮਿੰਟ ਪਕਾਉਣ ਤੋਂ ਬਾਅਦ ਅਸੀਂ ਗੈਸ ਨੂੰ ਬੰਦ ਕਰ ਦਾਂਗੇ। ਲਓ ਜੀ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਆ। ਤਾਂ ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ। Bye bye.